ਬਠਿੰਡਾ ਬਰਨਾਲਾ ਰੋਡ 'ਤੇ ਰਾਮਪੁਰਾ ਦੇ ਨਜ਼ਦੀਕ ਇੱਕ ਟਰਾਲੇ ਨਾਲ ਪੁਲਿਸ ਦੀ ਗੱਡੀ ਟਕਰਾਉਣ ਕਾਰਨ ਗੰਭੀਰ ਹਾਦਸਾ ਹੋ ਗਿਆ, ਜਿਸ ਕਾਰਨ ਇੱਕ ASI ਦੀ ਮੌਤ ਹੋ ਗਈ, ਜਦਕਿ ਇੰਸਪੈਕਟਰ ਸਮੇਤ ਚਾਰ ਮੁਲਾਜ਼ਮ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਸੂਤਰਾਂ ਅਨੁਸਾਰ ਅੱਜ ਸਵੇਰੇ ਚਾਰ ਵਜੇ ਦੇ ਕਰੀਬ ਮੁਕਤਸਰ ਪੁਲਿਸ ਦੀ ਗੱਡੀ ਪਟਿਆਲਾ ਤੋਂ ਵਾਪਸ ਆ ਰਹੀ ਸੀ ਕਿ ਅਚਾਨਕ ਰਾਮਪੁਰਾ ਸਦਰ ਦੇ ਕੋਲ ਸੜਕ 'ਤੇ ਜਾ ਰਹੇ ਟਰਾਲੇ ਦੇ ਪਿੱਛੇ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਪੁਲਿਸ ਦੀ ਗੱਡੀ ਦਾ ਅਗਲਾ ਹਿੱਸਾ ਬਿਲਕੁਲ ਖਤਮ ਹੋ ਗਿਆ, ਜਿਸ ਵਿੱਚ ਸਵਾਰ ASI ਜਲੰਧਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦਕਿ ਗੱਡੀ ਵਿੱਚ ਸਵਾਰ ਮੁਲਾਜ਼ਮ ਸਮੇਤ ਇੰਸਪੈਕਟਰ ਰਾਜਦੀਪ ਸਿੰਘ ਨੂੰ ਬਠਿੰਡਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਟਰੱਕ ਮਾਲਕ ਦੇ ਜਾਣਕਾਰ ਨੇ ਦੱਸਿਆ ਕਿ ਉਹਨਾਂ ਦਾ ਟਰਾਲਾ ਬਰਨਾਲਾ ਸਾਈਡ ਤੋਂ ਬਠਿੰਡਾ ਵੱਲ ਜਾ ਰਿਹਾ ਸੀ ਤਾਂ ਪੁਲਿਸ ਦੀ ਗੱਡੀ ਪਿੱਛੋਂ ਆ ਕੇ ਟਰਾਲੇ ਨਾਲ ਟਕਰਾ ਗਈ। ਜਾਪ ਰਿਹਾ ਹੈ ਕਿ ਗੱਡੀ ਚਾਲਕ ਦੀ ਅੱਖ ਲੱਗ ਗਈ ਹੋਵੇ। ਫਿਲਹਾਲ ਮ੍ਰਿਤਕ ASI ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਰਾਮਪੁਰਾ ਵਿਖੇ ਰਖਵਾਇਆ ਗਿਆ ਹੈ। ਪੁਲਿਸ ਵੱਲੋਂ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਡਰਾਈਵਰ ਦੇ ਦੱਸਣ ਮੁਤਾਬਕ ਜੀ ਗੱਡੀ ਬਰਨਾਲੇ ਵਾਲੇ ਪਾਸੋਂ ਆ ਰਹੀ ਸੀ ਤੇ ਇੱਕ ਉਹ ਸਕੋਰਪੀਓ ਜਿਹੜੀ ਪੰਜਾਬ ਪੁਲਿਸ ਦੀ ਆ, ਇਹਨਾਂ ਨੇ ਦੱਸਿਆ ਐਸਐਚਓ ਸਾਹਿਬ ਨੇ, ਤੇ ਉਹ ਪਿੱਛੇ ਇਹਦੇ ਆ ਕੇ ਪਿੱਛੇ ਵੱਜੀ ਆ ਜੀ। ਗੱਡੀ ਆਪਦੀ ਆਰਾਮਦਾਰੀ ਨਾਲ ਆ ਰਹੀ ਸੀ, ਉਹਨੇ ਲਿਆ ਕੇ ਪਿੱਛੇ ਮਾਰੀ ਆ, ਪਤਾ ਨੀ ਨੀਂਦ ਨੂੰਦ ਆਈ ਆ ਜਾਂ ਕਿਵੇਂ, ਗੱਡੀ ਤੇਜ਼ ਸੀ ਉਹਨਾਂ ਦੀ।
ਜਿਹੜਾ ਇਹ ਟਰਾਲਾ, ਇਹ ਕਿੱਧਰੋਂ ਆ ਰਿਹਾ ਸੀ?
ਇਹ ਬਰਨਾਲੇ ਤੋਂ ਹੀ ਆ ਰਿਹਾ ਸੀ, ਬਠਿੰਡੇ ਜਾ ਰਿਹਾ ਸੀ।
ਇਹ ਅੱਗੇ ਸੀਗਾ?
ਇਹ ਅੱਗੇ ਸੀ ਜੀ।
ਕਿੱਥੇ ਜੇ ਹੋਇਆ ਐਕਸੀਡੈਂਟ?
ਇਹ ਗਿੱਲ ਕਲਾਂ ਥਾਣੇ ਤੋਂ ਥੋੜ੍ਹਾ ਜਿਹਾ ਪਿੱਛੇ ਹੋਇਆ ਜੀ।